ਕਿਸਾਨ ਅੰਦੋਲਨ ਦੀ ਵਧੀਆ ਅਤੇ ਨਿਸ਼ਕਾਮ ਕਾਰਗੁਜ਼ਾਰੀ ਨੂੰ ਵੇਖਦੇ ਹੋਏ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਇਕਾਈ ਜ਼ਿਲ੍ਹਾ ਪ੍ਰਧਾਨ ਜਸਵੰਤ ਸਿੰਘ ਸਿੰਘਪੁਰ ਦੋਨਾਂ ਦੇ ਨਿਰਦੇਸ਼ ਅਨੁਸਾਰ ਯੂਨੀਅਨ ਦਾ ਵਿਸਥਾਰ ਕਰਦੇ ਹੋਏ Kartarpur ਹਲਕੇ ਨਾਲ ਸੰਬੰਧਿਤ ਮੈਂਬਰਾਂ ਨੂੰ ਨਿਯੁਕਤੀ ਪੱਤਰ ਪਿੰਡ ਚਿੱਟੀ ਵਿਖੇ ਪ੍ਰਧਾਨ ਮਨਮੋਹਨ ਸਿੰਘ ਨਿੱਜਰ ਹਲਕਾ Kartarpur ਵੱਲੋਂ ਕੀਤੇ ਗਏ। ਇਸ ਮੌਕੇ ਜ਼ਿਲ੍ਹਾ ਪ੍ਰੈਸ ਸਕੱਤਰ ਗੁਰਪਿੰਦਰ ਸਿੰਘ ਰਾਣਾ ਲੱਲੀਆਂ ਨੇ ਕਿਹਾ ਕਿ ਕਾਲੇ ਕਾਨੂੰਨਾਂ ਦੇ ਖਿਲਾਫ ਕਿਸਾਨਾਂ ਦੇ ਵਿੱਚ ਜ਼ਬਰਦਸਤ ਗੁੱਸਾ ਹੈ। ਇਹਨਾਂ ਕਾਨੂੰਨਾਂ ਨੂੰ ਰੱਦ ਕਰਾਏ ਬਿਨਾਂ ਬਾਰਡਰ ਤੋਂ ਕੋਈ ਵੀ ਉੱਠ ਕੇ ਵਾਪਸ ਨਹੀਂ ਪਰਤੇਗਾ। ਸਰਕਾਰ ਆਏ ਦਿਨ ਤੇਲ, ਡੀਜ਼ਲ, ਪੈਟਰੋਲ, ਗੈਸ ਦਾ ਰੇਟ ਵਧਾ ਰਹੀ ਹੈ, ਪਰ ਸਾਡੀ ਫਸਲਾਂ ਦਾ ਉਸ ਤੇਲ ਦੇ ਹਿਸਾਬ ਨਾਲ ਰੇਟ ਕਿਉਂ ਨਹੀਂ ਵਧਾਇਆ ਜਾਂਦਾ? ਮੋਦੀ ਸਰਕਾਰ ਕਿਸਾਨ ਮਾਰੂ ਹੈ ਅਤੇ ਆਪਣੇ ਦੇਸ਼ ਦੇ ਕਿਸਾਨਾਂ ਦੇ ਬਰਖਲਾਫ ਸਾਰੇ ਕਾਨੂੰਨ ਬਣਾ ਰਹੀ ਹੈ।
ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਜਲੰਧਰ, ਹਲਕਾ Kartarpur, ਸਰਕਲ ਲਾਂਬੜਾ ਦੀ ਅੱਜ ਮੀਟਿੰਗ ਪਿੰਡ ਚਿੱਟੀ ਵਿਖੇ ਹੋਈ ਸੀ, ਜਿਸ ਵਿੱਚ ਇਲਾਕੇ ਭਰ ਦੇ ਨੌਜਵਾਨ ਤੇ ਸੂਝਵਾਨ ਲੋਕ ਬੰਦੇ ਸਾਡੇ ਸਾਰੇ ਹਾਜ਼ਰ ਹੋਏ। ਸਾਰਿਆਂ ਨੂੰ ਜੋ ਪਿਛਲੇ ਸਮੇਂ ਤੋਂ ਜਿਹੜੇ ਕੰਮ ਕਰ ਰਹੇ ਸੀ, ਕਿਸਾਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਹੇ ਸੀ ਨੌਜਵਾਨ ਵਰਗ ਦੇ, ਉਹਨਾਂ ਸਾਰਿਆਂ ਨੂੰ ਅੱਜ ਨਿਯੁਕਤੀ ਪੱਤਰ ਦੇ ਕੇ ਸਨਮਾਨਿਤ ਕੀਤਾ ਗਿਆ ਆ। ਤੇ ਜਿਨ੍ਹਾਂ ਵਿੱਚ ਸੀਗਾ ਮਨਦੀਪ ਸਿੰਘ ਗੋਨਾ ਚੱਕ, ਹਰਵਿੰਦਰ ਸਿੰਘ ਚਿੱਟੀ, ਪਰਮਜੀਤ ਸਿੰਘ ਚਿੱਟੀ, ਮਨਦੀਪ ਸਿੰਘ ਚਿੱਟੀ, ਗੁਰਤੇਜ ਸਿੰਘ ਚਿੱਟੀ, ਪਰਮਿੰਦਰ ਸਿੰਘ ਚਿੱਟੀ, ਕਿਰਨਦੀਪ ਸਿੰਘ ਕੁਰਾਲੀ ਤੇ ਸਾਗਰ ਸਹੋਤਾ। ਇਹ ਪਿਛਲੇ ਸਮੇਂ ਤੋਂ ਕਾਫੀ ਦਿੱਲੀ ਤੱਕ ਵੀ ਇਹਨਾਂ ਨੇ ਸਾਡੇ ਨਾਲ ਸਾਡਾ ਸਾਥ ਦਿੱਤਾ ਬਹੁਤ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਪਿੰਡ ਨਗਰ ਚਿੱਟੀ ਦਾ ਤੇ ਪੰਚਾਇਤ ਦਾ ਸਾਰਾ ਦਿਲੋਂ ਧੰਨਵਾਦ ਕਰਦੇ ਹਾਂ, ਯੂਨੀਅਨ ਵੱਲੋਂ ਵੀ, ਜਿਨ੍ਹਾਂ ਨੇ ਇਹ ਮੀਟਿੰਗ ਦਾ ਉਪਰਾਲਾ ਕੀਤਾ ਤੇ ਇਹਨਾਂ ਨੂੰ ਨਿਯੁਕਤੀ ਪੱਤਰ ਦੇਣ ਵਿੱਚ ਸਾਡਾ ਸਾਥ ਦਿੱਤਾ। ਆਸ ਕਰਦੇ ਹਾਂ ਵੀ ਸਾਡੇ ਪਹਿਲਾਂ ਵਾਂਗੂ ਫਿਰ ਅੱਗੇ ਤੋਂ ਵੀ ਸਾਡਾ ਸਾਥ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Kartarpur ਤੋਂ ਸੋਨੂ ਸਹੋਤਾ ਦੀ ਰਿਪੋਰਟ, SMZ news.